ਜਦੋਂ ਅਸੀਂ ਗੁਰਦੁਆਰਾ ਸਾਹਿਬ ਅੰਦਰ ਆਉਂਦੇ ਆ ਨਾ ਜੀ, ਹੱਥ ਜੋੜ ਲੈਂਦੇ ਆ ਨਾ। ਕਿਉਂ ਜੋੜਨੇ ਆ? ਸਦੀਆਂ ਤੋਂ ਜੋੜ ਰਹੇ ਆ ਕਿ ਜਦੋਂ ਅਸੀਂ ਹੱਥ ਹੱਥ ਜੋੜ ਦਿੱਤੇ, ਇਹਦਾ ਅੰਤਰੀ ਭਾਵ ਇਹ ਵੇ ਕਿ ਬੰਦੇ ਦੇ ਹੱਥ 'ਚ ਬੜੀ ਤਾਕਤ ਜੀ, ਹਨਾ? ਮਹਾਰਾਜ ਕਹਿੰਦੇ ਜਦੋਂ ਹੱਥ ਐ ਖੋਲ ਕੇ, ਤੇ ਮੇਰਾ ਖਿਆਲ ਗੁਰੂ ਕੋਲ ਹੱਥ ਜੋੜ ਕੇ ਆਣੇ ਚਾਹੀਦੇ ਨੇ ਆ, ਇਸ ਤਰ੍ਹਾਂ ਨਹੀਂ ਕਰਕੇ ਆਉਣਾ ਚਾਹੀਦਾ ਵਿੱਥ ਰੱਖ ਕੇ। ਬੰਦਾ ਇਸ ਤਰ੍ਹਾਂ ਰੱਖ ਕੇ ਆਉਂਦਾ ਹੈ ਨਾ, ਕਈ ਇਸ ਤਰ੍ਹਾਂ ਹੀ ਖਲੋਤੇ ਰਹਿੰਦੇ ਆ, ਖਿਮਾ ਕਰਿਓ। ਹੱਥ ਜੋੜ ਦਿੱਤੇ, ਹੱਥ ਜੋੜਨ ਦਾ ਮਤਲਬ ਹੈ ਮੇਰੇ ਹੱਥ 'ਚ ਕੋਈ ਤਾਕਤ ਨਹੀਂ, ਮੈਂ ਖਾਲੀ ਹੱਥ ਆਇਆ। ਆ ਯਾਦ ਰੱਖਿਓ, ਜਦੋਂ ਪੁਲਿਸ ਵਾਲੇ ਪੈਂਦੇ ਆ ਨਾ, ਉਹ ਪਹਿਲਾਂ ਹੱਥਾਂ ਨੂੰ ਪੈਂਦੇ ਆ। ਆ ਜਦੋਂ ਫੜਦੇ ਆ, ਕੀ ਕਰਦੇ ਆ ਜੀ? ਪਹਿਲਾਂ ਹੱਥ ਹੀ ਪਿੱਛੇ ਕਰਦੇ ਆ ਨਾ, ਕਿਉਂਕਿ ਬੰਦਾ ਹੱਥ ਨਾਲ ਬਹੁਤ ਕੁਝ ਕਰ ਸਕਦਾ। ਉਹ ਹੱਥਾਂ ਨੂੰ ਪਹਿਲਾਂ ਨੂੜਦੇ ਆ। ਯਾਦ ਰੱਖਿਓ, ਜਦੋਂ ਸਿੱਖ ਆਪਣੇ ਦੋਨੋਂ ਹੱਥ ਅੰਦਰੋਂ ਨੂੜ ਕੇ ਨੂੜ ਕੇ ਦਰ ਤੇ ਬੰਨ੍ਹ ਕੇ ਆਉਂਦਾ ਹੈ, ਇਹਦਾ ਕੇਵਲ ਬਾਹਰ ਮੁਖੀ ਨਹੀਂ, ਇਹਦਾ ਅੰਤਰੀਵ ਅਰਥ ਹੈ ਵੀ ਸਤਿਗੁਰੂ, ਮੇਰੇ ਕੋਲ ਕੋਈ ਤਾਕਤ ਨਹੀਂ, ਮੈਂ ਸਭ ਕੁਝ ਤੇਰੇ ਸਮਰਪਿਤ ਕਰ ਦਿੱਤਾ ਹੈ।